ਸਤਿ ਸ਼੍ਰੀ ਅਕਾਲ ਦੋਸਤੋ, ਮੈਂ RANDEEP SINGH RAO, Zindagi Ik Justjoo channel ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਗੁਰਦਾਸ ਮਾਨ ਸਾਹਿਬ ਦੇ ਗਾਣੇ ਦੀਆਂ ਲਾਈਨਾਂ ਨੇ, ਤੋਪਾਂ, ਬੰਬ, ਬੰਦੂਕਾਂ ਦੀ ਖੋਜ ਖੋਜੀ ਬੰਦੇ ਆਪਣੇ ਆਪ ਮਿਟਾਉਣ ਦੇ ਲਈ। ਹਰ ਮੁਲਕ ਨੇ ਆਪਣੀ ਫੌਜ ਰੱਖੀ ਇੱਕ ਦੂਜੇ ਨੂੰ ਜਿੱਤਣ ਹਰਾਉਣ ਦੇ ਲਈ। ਮੈਂ ਆਹ ਕਰਨਾ, ਮੈਂ ਉਹ ਕਰਨਾ, ਵੱਡਾ ਆਪਣਾ ਆਪ ਵਿਖਾਉਣ ਦੇ ਲਈ। ਲੱਖ ਲਾਹਨਤਾਂ ਐਸੀਆਂ ਸਾਇੰਸਾਂ ਤੇ ਜਿਹੜੀ ਬੰਦੇ ਨੂੰ ਬਣੀ ਮਿਟਾਉਣ ਦੇ ਲਈ। ਦੋਸਤੋ, ਅੱਜ ਅਗਸਤ ਉੱਨੀ ਸੌ ਪੰਤਾਲੀ ਦੀ ਗੱਲ ਕਰਦੇ ਹਾਂ, ਜਦੋਂ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ। ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰ ਤਬਾਹ ਕੀਤੇ, ਇੱਕ ਛੇ ਅਗਸਤ ਨੂੰ, ਇੱਕ ਨੌ ਅਗਸਤ ਨੂੰ। ਛੇ ਅਗਸਤ ਨੂੰ ਸਵੇਰੇ ਸਵਾ ਅੱਠ ਵਜੇ ਜਦੋਂ ਲੋਕ ਆਪੋ ਆਪਣੇ ਕੰਮਾਂ ਕਾਰਾਂ ਤੇ ਜਾਣ ਨੂੰ ਤਿਆਰ ਸੀ, ਅਸਮਾਨ ਚੋਂ ਲਿਟਲ ਬੰਬ ਨਾਂ ਦਾ ਇੱਕ ਬੰਬ ਡਿੱਗਿਆ, ਪਰਮਾਣੂ ਬੰਬ ਡਿੱਗਿਆ, ਜਿਹਨੇ ਸ਼ਹਿਰ ਮਲੀਆ ਮੇਟ ਕਰਕੇ ਰੱਖਤਾ। ਲੋਕਾਂ ਨੂੰ ਸਮਝ ਨਹੀਂ ਆਈ ਉਹਨਾਂ ਨਾਲ ਬਣਿਆ ਕੀ ਹੈ। ਪਰਮਾਣੂ ਬੰਬ ਨੂੰ ਤਾਂ ਕੋਈ ਜਾਣਦਾ ਵੀ ਨਹੀਂ ਸੀ ਵੀ ਕੋਈ ਪਰਮਾਣੂ ਬੰਬ ਵੀ ਹੁੰਦਾ। ਉਹਨਾਂ ਨੂੰ ਕੁਦਰਤ ਦੇ ਆਫਤ ਲੱਗੀ। ਜਿਹੜੇ ਲੋਕ ਬਾਅਦ ਚ ਸਰਵਾਈਵ ਕਰ ਗਏ, ਉਹਨਾਂ ਨੇ ਆਪਣੀਆਂ ਕਹਾਣੀਆਂ ਦੱਸੀਆਂ ਤੇ ਤਸਵੀਰਾਂ ਦੇਖ ਕੇ ਵੀ ਆਮ ਬੰਦੇ ਦਾ ਦਿਲ ਹਿੱਲ ਜਾਂਦਾ। ਅਮਰੀਕਾ ਜਾਪਾਨ ਨੂੰ ਮੋੜਨ ਨੂੰ ਜਿੱਦ ਕਰ ਰਿਹਾ ਸੀ ਤੇ ਜਾਪਾਨ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਛੇ ਤਰੀਕ ਦੇ ਅਟੈਕ ਤੋਂ ਬਾਅਦ ਫੈਟਮੈਨ ਨਾਂ ਦਾ ਬੰਬ ਪਹਿਲਾਂ ਵਾਲੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਨਾਗਾਸਾਕੀ ਸ਼ਹਿਰ ਤੇ ਸਿੱਟਿਆ ਗਿਆ। ਉਹ ਸ਼ਹਿਰ ਵੀ ਤਬਾਹ ਕਰ ਦਿੱਤਾ ਗਿਆ। ਜਾਨਾਂ ਚਲੋ ਘੱਟ ਗਈਆਂ, ਕਿਉਂਕਿ ਪਹਿਲਾਂ ਉੱਥੇ ਪੈਂਫਲੇਟ ਵਗੈਰਾ ਵੰਡ ਦਿੱਤੇ ਗਏ ਸੀ। ਉਹਨਾਂ ਲੋਕਾਂ ਨੂੰ ਕੁਝ ਵਾਰਨਿੰਗਸ ਮਿਲ ਗਈਆਂ ਸੀ, ਉਹਨਾਂ ਨੂੰ ਕੁਝ ਪਤਾ ਲੱਗ ਗਿਆ ਸੀ ਵੀ ਸਾਡੇ ਤੇ ਵੀ ਅਟੈਕ ਹੋਣ ਵਾਲਾ ਹੈ। ਉੱਥੋਂ ਦੇ ਕਈ ਲੋਕ, ਜ਼ਿਆਦਾਤਰ ਲੋਕ ਸੇਫ ਜਗ੍ਹਾ ਤੇ ਚਲੇ ਗਏ ਸੀ, ਇਸ ਕਰਕੇ ਜਾਨਾਂ ਪਹਿਲਾਂ ਨਾਲੋਂ ਘੱਟ ਗਈਆਂ, ਪਰ ਤਬਾਹੀ ਪਹਿਲਾਂ ਨਾਲੋਂ ਵੀ ਵੱਧ ਹੋਈ, ਕਿਉਂਕਿ ਇਹ ਬੰਬ ਸ਼ਕਤੀਸ਼ਾਲੀ ਸ਼ਕਤੀਸ਼ਾਲੀ ਸੀ। ਇਸ ਤਰ੍ਹਾਂ ਦੀ ਤਬਾਹੀ ਜਦੋਂ ਬੰਦਾ ਆਪਣੇ ਹੱਥੀਂ ਕਰ ਲੈਂਦਾ, ਭੁਗਤਣੀ ਸਦੀਆਂ ਨੂੰ ਪੈਂਦੀ ਹੈ। ਅੱਜ ਵੀ ਆਪਾਂ ਇਸ ਨੂੰ ਯਾਦ ਕਰ ਰਹੇ ਹਾਂ, ਤਕਰੀਬਨ ਅੱਸੀ ਸਾਲ ਹੋ ਗਏ ਉਸ ਤਰ੍ਹਾਂ ਦੀ ਤਬਾਹੀ ਹੋਈ ਨੂੰ। ਅੱਜ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਯਾਦ ਕਰ ਰਹੇ ਹਾਂ, ਮਨੁੱਖ ਦੀ ਸੋਚ ਤੇ ਪਛਤਾਵਾ ਵੀ ਕਰ ਰਹੇ ਹਾਂ। ਚਾਹੁੰਦਾ ਕੀ ਹੈ ਬੰਦਾ? ਉਹਨਾਂ ਲੋਕਾਂ ਨੇ ਕਿੰਨੇ ਸੁਪਨੇ ਬੁਣੇ ਹੋਣਗੇ। ਕਿਸੇ ਨੇ ਆਪਣਾ ਘਰ ਬਣਾਉਣਾ ਸੀ, ਕਿਸੇ ਨੇ ਡਾਕਟਰ, ਇੰਜੀਨੀਅਰ ਬਣਨਾ ਸੀ, ਬੱਚੇ ਸੀ ਜਿਹੜੇ ਸਟੂਡੈਂਟ ਹੋਣਗੇ, ਛੋਟੇ ਛੋਟੇ ਬੱਚੇ, ਕੋਈ ਹਸਪਤਾਲ 'ਚ ਹੋਣਾ, ਕੋਈ ਕਿਤੇ ਹੋਣਾ, ਕੋਈ ਆਪਣੇ ਕੰਮ ਤੇ ਹੋਣਾ, ਸਭ ਤਬਾਹ ਕਰਕੇ ਰੱਖ ਦਿੱਤਾ ਗਿਆ। ਸ਼ਹਿਰ ਭਾਵੇਂ ਅੱਜ ਉਦੋਂ ਵੀ ਸੋਹਣਾ ਬਣ ਗਿਆ ਹੋਵੇ, ਪਰ ਜਿਹੜੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਉਹ ਨਹੀਂ ਮੁੜਦੇ, ਨਾ ਉਹ ਘਾਟਾ ਪੂਰਾ ਹੋ ਸਕਦਾ। ਮਨੁੱਖ ਬਾਅਦ 'ਚ ਪਛਤਾ ਸਕਦਾ ਆਪਣੇ ਲਾਲਚ ਦੇ ਕਰਕੇ ਇਹਨਾਂ ਲੋਕਾਂ ਦੀ ਜਾਨ ਲੈ ਲਈ। ਦੋਸਤੋ, ਨੌ ਅਗਸਤ ਨੂੰ ਜਦੋਂ ਇਹ ਬੰਬ ਚੱਲਿਆ, ਉਹ ਤੋਂ ਬਾਅਦ, ਪਰਮਾਣੂ ਬੰਬ ਤੋਂ ਚੱਲਣ ਤੋਂ ਬਾਅਦ ਜਾਪਾਨ ਸਰਕਾਰ ਕੁਛ ਨਰਮ ਹੋਈ, ਸਰੈਂਡਰ ਕੀਤਾ। ਪੰਦਰਾਂ ਅਗਸਤ ਉੱਨੀ ਸੌ ਪੰਤਾਲੀ ਨੂੰ ਵਿਸ਼ਵ ਯੁੱਧ ਖਤਮ ਹੋ ਗਿਆ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਇਹ ਤੋਂ ਅੱਗੇ ਹੋਰ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਅਮਰੀਕਾ ਵੱਲੋਂ। ਇਸ ਕਰਕੇ ਜਾਪਾਨ ਦੀ ਸਰਕਾਰ ਝੁਕੀ, ਉਹਨਾਂ ਨੇ ਸਰੈਂਡਰ ਕੀਤਾ ਤੇ ਵਿਸ਼ਵ ਯੁੱਧ ਖਤਮ ਹੋਇਆ। ਪਰ ਜਿਹੜੇ ਲੋਕ ਚਲੇ ਗਏ, ਉਹ ਕਦੇ ਮੁੜ ਕੇ ਨਹੀਂ ਸੀ ਆ ਸਕਦੇ। ਅੱਜ ਭਾਵੇਂ ਜਾਪਾਨ ਕਿੰਨੀ ਮਰਜ਼ੀ ਤਰੱਕੀ ਕਰ ਗਿਆ, ਪਰ ਉਸ ਵੇਲੇ ਨੂੰ ਅੱਜ ਵੀ ਪਛਤਾ ਰਿਹਾ ਹੋਊਗਾ। ਕਿੰਨੇ ਸਾਲ ਉਹਨਾਂ ਦੇ ਬੱਚੇ ਵੀ ਅਪੰਗ ਪੈਦਾ ਹੁੰਦੇ ਰਹੇ। ਉਹ ਵਾਤਾਵਰਨ ਜਿਹੜਾ ਖਰਾਬ ਹੋਇਆ, ਉਹਦੇ 'ਚ ਜ਼ਹਿਰ ਫੈਲ ਗਈ, ਹਵਾ 'ਚ ਵੀ ਜ਼ਹਿਰ ਫੈਲ ਗਈ ਤੇ ਅੱਜ ਉਹਨਾਂ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਿਹਾ। ਦੋਸਤੋ, ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ, ਕੋਈ ਹੋਰ ਨਵਾਂ ਤੱਥ ਲੈ ਕੇ ਹਾਜ਼ਰ ਹੋਵਾਂਗੇ। ਜ਼ਿੰਦਗੀ ਜ਼ਿੰਦਾਬਾਦ।